ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਹਲਚਲ ਤੇਜ਼ ਹੋ ਗਈ ਹੈ ਤੇ ਆਪੋ ਆਪਣੇ ਕੌਂਸਲਰ ਬਚਾਉਣ ਦੇ ਵਿੱਚ ਸਿਆਸੀ ਪਾਰਟੀਆਂ ਲੱਗ ਗਈਆਂ ਨੇ। ਦੱਸ ਦਈਏ ਕਿ ਵੱਖ-ਵੱਖ ਪਾਰਟੀਆਂ ਨੇ ਆਪਣੇ ਕੌਂਸਲਰ ਚੰਡੀਗੜ੍ਹ ਤੋਂ ਬਾਹਰ ਸ਼ਿਫਟ ਕਰ ਦਿੱਤੇ ਨੇ ਤੇ ਕਾਂਗਰਸ ਨੇ ਆਪਣੇ ਕੌਂਸਲਰਾਂ ਨੂੰ ਲੁਧਿਆਣਾ ਪਹੁੰਚਾਇਆ, ਜਦਕਿ ਆਮ ਆਦਮੀ ਪਾਰਟੀ ਆਪਣੇ ਕੌਂਸਲਰਾਂ ਨੂੰ ਲੈ ਕੇ ਰੋਪੜ ਪਹੁੰਚੀ ਹੈ। ਇਸੇ ਤਰ੍ਹਾਂ ਭਾਜਪਾ ਵੀ ਆਪਣੇ ਕੌਂਸਲਰਾਂ ਨੂੰ ਲੈ ਕੇ ਚੰਡੀਗੜ੍ਹ ਤੋਂ ਬਾਹਰ ਚਲੇ ਗਈ ਹੈ। ਦੱਸ ਦਈਏ ਕਿ ਕੱਲ ਹੀ ਕਾਂਗਰਸ ਦੀ ਕੌਂਸਲਰ ਗੁਰਬਖਸ਼ ਰਾਵਤ ਭਾਜਪਾ 'ਚ ਸ਼ਾਮਲ ਹੋ ਗਏ ਸਨ। ਇਹ ਵੀ ਦੱਸ ਦਈਏ ਕਿ 30 ਜਨਵਰੀ ਨੂੰ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲਣਾ ਹੈ, ਚੋਣ ਹੋਣੀ ਹੈ ਮੇਅਰ ਦੀ ਅਤੇ ਉਸੇ ਨੂੰ ਲੈ ਕੇ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ। ਜਿੱਥੇ ਕਾਂਗਰਸ ਅਤੇ ਆਪ ਦਾ ਚੰਡੀਗੜ੍ਹ ਦੇ ਵਿੱਚ ਗੱਠਜੋੜ ਹੈ, ਉੱਥੇ ਭਾਜਪਾ ਵੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਮੇਅਰ ਉਹਨਾਂ ਦਾ ਬਣੇ। ਹਾਲਾਂਕਿ ਗਿਣਤੀ ਪੱਖੋਂ ਪੱਲੜਾ ਆਪ ਅਤੇ ਕਾਂਗਰਸ ਦਾ ਭਾਰੀ ਹੈ ਤੇ ਪਿਛਲੀ ਵਾਰ ਵੀ ਮੇਅਰ ਆਪ ਅਤੇ ਕਾਂਗਰਸ ਦੇ ਗੱਠਜੋੜ ਦਾ ਹੀ ਬਣਿਆ ਸੀ, ਆਪ ਦਾ ਮੇਅਰ ਬਣਿਆ ਸੀ ਤੇ ਹੁਣ ਵੀ ਕੈਂਡੀਡੇਟ ਜਿਹੜੇ ਨੇ ਉਹ ਮੇਅਰ ਦੇ ਲਈ ਆਪ ਦੇ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਲਈ ਕਾਂਗਰਸ ਦੇ ਕੈਂਡੀਡੇਟ ਨੇ। ਦੂਜੇ ਪਾਸੇ ਭਾਜਪਾ ਦੇ ਵੱਲੋਂ ਵੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ ਅਤੇ ਦੱਸ ਦਈਏ ਕਿ ਗੁਰਬਖਸ਼ ਰਾਵਤ ਜਿਹੜੇ ਕੌਂਸਲਰ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਵੱਡੀ ਖਬਰ ਹੈ ਕਿਉਂਕਿ ਜਿਸ ਢੰਗ ਦੇ ਨਾਲ ਮੇਅਰ ਦੀ ਚੋਣ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਜ਼ੋਰ ਅਜਮਾਇਸ਼ ਜਾਰੀ ਹੈ ਅਤੇ ਆਮ ਆਦਮੀ ਪਾਰਟੀ ਆਪਣੇ ਕੌਂਸਲਰਾਂ ਨੂੰ ਲੈ ਕੇ ਰੋਪੜ ਪਹੁੰਚ ਗਈ ਹੈ, ਦੂਜੇ ਪਾਸੇ ਕਾਂਗਰਸ ਆਪਣੇ ਕੌਂਸਲਰਾਂ ਨੂੰ ਲੈ ਕੇ ਲੁਧਿਆਣਾ ਪਹੁੰਚੀ ਹੈ, ਸ਼ਿਫਟ ਕੀਤਾ ਗਿਆ। ਦਰਅਸਲ ਇਕੱਠੇ ਰੱਖਣ ਦੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਜੋੜ ਤੋੜ ਨਾ ਹੋਵੇ, ਕਿਸੇ ਢੰਗ ਦਾ ਕੋਈ ਦਬਾਅ ਨਾ ਪਾਇਆ ਜਾ ਸਕੇ, ਕੋਈ ਖਰੀਦੋ ਫਰੋਖਤ ਨਾ ਕੀਤੀ ਜਾ ਸਕੇ, ਕੋਈ ਲਾਲਚ ਨਾ ਦਿੱਤਾ ਜਾ ਸਕੇ। ਇਹ ਪੋਲੀਟੀਕਲ ਪਾਰਟੀਆਂ ਦੀ ਕੋਸ਼ਿਸ਼ ਹੁੰਦੀ ਹੈ। ਇਹ ਕਵਾਇਦ ਹਰ ਵਾਰ ਹੁੰਦੀ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਆਪੋ ਆਪਣੇ ਕੌਂਸਲਰਾਂ ਨੂੰ ਇਕੱਠਾ ਰੱਖਣੀਆਂ ਚਾਹੁੰਦੇ ਨੇ, ਕਿਉਂਕਿ ਜਦੋਂ VOTING ਦਾ ਦਿਨ ਹੋਵੇ ਕ੍ਰਾਸ VOTING ਤੋਂ ਬਚਣ ਦੇ ਲਈ ਇਹ ਕੋਸ਼ਿਸ਼ ਹੁੰਦੀ ਹੈ। ਕਿਉਂਕਿ ਇਸ ਵਾਰ ਜੇਕਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਹੀ ਜੋ ਕੌਂਸਲਰ ਨੇ ਕਾਂਗਰਸ ਦੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸਨ। ਤਾਂ ਪੋਲੀਟੀਕਲ ਪਾਰਟੀਆਂ ਨੂੰ ਇਹ ਵੀ ਡਰ ਸਤਾਉਂਦਾ ਏ ਕਿ ਕਿਤੇ ਉਹਨਾਂ ਦਾ ਕੌਂਸਲਰ ਦੂਜੀ ਪਾਰਟੀ ਦੇ ਵਿੱਚ ਨਾ ਚਲਿਆ ਜਾਵੇ, ਕੋਈ ਕ੍ਰਾਸ VOTING ਨਾ ਹੋਵੇ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਜੇਕਰ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ BJP ਦੇ 15 ਤੇ ਹੁਣ ਇੱਕ ਕੌਂਸਲਰ ਹੋਰ ਆਉਣ ਦੇ ਨਾਲ BJP ਕੋਲ ਇਹ ਗਿਣਤੀ 16 ਹੋ ਗਈ ਹੈ, ਜਦਕਿ ਇਸ ਤੋਂ ਪਹਿਲਾਂ ਆਪ ਕੋਲ 13 ਤੇ ਕਾਂਗਰਸ ਦੀ ਗਿਣਤੀ ਘਟ ਕੇ 7 ਤੋਂ 6 ਹੋ ਗਈ ਹੈ। ਹਾਲਾਂਕਿ ਕਾਂਗਰਸ ਦੀ ਇੱਕ ਵੋਟ MP ਦੀ ਵੀ ਹੁੰਦੀ ਹੈ, ਸੰਸਦ ਦੀ ਵੀ ਹੁੰਦੀ ਹੈ। ਮਨੀਸ਼ ਤਿਵਾੜੀ ਜਿਹੜੇ ਕਾਂਗਰਸ ਦੇ ਸਾਂਸਦ ਨੇ ਚੰਡੀਗੜ੍ਹ ਤੋਂ, ਇੱਕ ਵੋਟ ਉਹਨਾਂ ਦੀ ਵੀ ਹੋਵੇਗੀ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਜ਼ੋਰ ਅਜਮਾਇਸ਼ ਜਾਰੀ ਹੈ ਅਤੇ 30 ਜਨਵਰੀ ਨੂੰ ਮੇਅਰ ਦੀ ਚੋਣ ਹੋਣੀ ਹੈ। ਉਸ ਤੋਂ ਪਹਿਲਾਂ ਆਪੋ ਆਪਣੇ ਕੌਂਸਲਰਾਂ ਨੂੰ ਇਕੱਠੇ ਰੱਖਣ ਦੀ ਕੋਸ਼ਿਸ਼ ਹੈ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਕੌਂਸਲਰਾਂ ਨੂੰ ਚੰਡੀਗੜ੍ਹ ਤੋਂ ਬਾਹਰ ਸ਼ਿਫਟ ਕਰ ਦਿੱਤਾ ਗਿਆ। ਕਾਂਗਰਸ ਆਪਣੇ ਕੌਂਸਲਰਾਂ ਨੂੰ ਲੈ ਕੇ ਲੁਧਿਆਣਾ ਪਹੁੰਚ ਗਈ ਹੈ, ਜਦਕਿ ਖਬਰ ਇਹ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਆਪਣੇ ਕੌਂਸਲਰ ਰੋਪੜ ਰੱਖੇ ਨੇ। ਭਾਜਪਾ ਵੀ ਆਪਣੇ ਕੌਂਸਲਰ ਚੰਡੀਗੜ੍ਹ ਤੋਂ ਬਾਹਰ ਸ਼ਿਫਟ ਕਰ ਚੁੱਕੀ ਹੈ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਨੇ। ਮਨੋਜ, ਜਿਸ ਢੰਗ ਦੇ ਨਾਲ ਦਲ ਬਦਲੀਆਂ ਨਾ ਹੋਣ, ਕੋਈ ਕੌਂਸਲਰ ਤੇ ਦਬਾਅ ਨਾ ਪਾਇਆ ਜਾ ਸਕੇ, ਕਿਸੇ ਨੂੰ ਲਾਲਚ ਨਾ ਦਿੱਤਾ ਜਾ ਸਕੇ, ਕਿਉਂਕਿ ਜੋੜ ਤੋੜ ਦੀ ਰਾਜਨੀਤੀ ਬਹੁਤ ਹੁੰਦੀ ਹੈ, ਇਸੇ ਕਰਕੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਆਪਣੇ ਕੌਂਸਲਰਾਂ ਨੂੰ ਇਕੱਠਾ ਵੀ ਰੱਖਣਾ ਚਾਹੁੰਦੀਆਂ ਨੇ। ਅਪਡੇਟ ਕੀ ਹੈ? ਕਾਂਗਰਸ ਵੀ ਮੈਦਾਨ ਦੇ ਵਿੱਚ ਹੈ, ਹਾਲਾਂਕਿ ਕਾਂਗਰਸ ਅਤੇ ਆਪ ਦਾ ਅਲਾਈਅੰਸ ਹੈ, ਬੀਜੇਪੀ ਸਾਹਮਣੇ ਹੈ, ਤਾਂ ਕੀ ਖਬਰ ਕੀ ਆ ਰਹੀ ਹੈ, ਕਿੱਥੇ ਕਿੱਥੇ ਰੱਖੇ ਨੇ ਕੌਂਸਲਰ?
ਦੇਖੋ, ਬਹੁਤ ਹੀ ਕਹਿ ਸਕਦੇ ਕਿ ਇੰਟਰਸਟਿੰਗ ਮੁਕਾਬਲਾ ਜਿਹੜਾ ਹੈ ਰਣਬੀਰ ਹੋਣ ਵਾਲਾ ਹੈ, ਕਿਉਂਕਿ ਪਿਛਲੇ ਦਿਨਾਂ 'ਚ ਅਸੀਂ ਗੱਲ ਕਰ ਲਈਏ, ਜਿੱਦਾਂ ਪਿਛਲੇ ਸਾਲ ਵੀ ਹੋਇਆ ਸੀਗਾ ਮੇਅਰ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦਾ ਵਿਵਾਦ ਹੋਇਆ ਸੀ, ਬਵਾਲ ਹੋਇਆ ਸੀ, ਸੁਪਰੀਮ ਕੋਰਟ ਤੱਕ ਇਹ ਮਾਮਲਾ ਪਹੁੰਚਿਆ ਸੀ। ਇਸ ਵਾਰ ਵੀ ਰਣਬੀਰ ਇਸੇ ਤਰ੍ਹਾਂ ਦੀ ਚੀਜ਼ਾਂ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੋੜ ਤੋੜ ਦੀ ਜਿਹੜੀ ਰਾਜਨੀਤੀ ਹੈ ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਡਰ ਹੈ, ਇੱਕ ਡਰ ਦਾ ਮਾਹੌਲ ਹੈ ਕਿ ਕੋਈ ਕਾਉਂਸਲਰ ਜਿਹੜਾ ਹੈ ਦੂਜੀ ਪਾਰਟੀ, ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀ ਤੇ ਨਾ ਚੱਲ ਜਾਵੇ। ਔਰ ਇਹੀ ਹੋਇਆ ਕੱਲ। ਤੁਸੀਂ ਜਿੱਦਾਂ ਦੇਖਿਆ ਕਿ ਗੁਰਬਖਸ਼ ਰਾਵਤ ਜਿਹੜੇ ਕਾਂਗਰਸ ਦੀ ਕਾਉਂਸਲਰ ਸੀ, ਉਹ ਬੀਜੇਪੀ ਜੁਆਇਨ ਕਰ ਗਈ। ਹੁਣ ਵੀ ਅੱਜ ਬੀਜੇਪੀ ਦੇ ਜਿਹੜੇ ਲੀਡਰ ਹੈ ਉਹ ਜ਼ਰੂਰ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਕਿ ਸਾਡੇ ਸੰਪਰਕ ਦੇ ਵਿੱਚ ਨੇ। ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਜਦ ਕੋਈ ਸੀਨੀਅਰ ਲੀਡਰ ਇਸ ਤਰ੍ਹਾਂ ਦੀ ਗੱਲ ਕਹੇ ਕਿ ਸਾਡੇ ਸੰਪਰਕ ਦੇ ਵਿੱਚ ਹੋਰ ਵੀ ਕਾਉਂਸਲਰਸ ਨੇ ਜੋ ਕਿ ਇੱਕ ਦੋ ਦਿਨ ਦੇ ਵਿੱਚ ਧਮਾਕਾ ਕਰ ਸਕਦੇ ਨੇ।
ਜੀ
ਹਾਲਾਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਸ ਨੇ ਉਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਿਰਫ ਬੀਜੇਪੀ ਗੁੰਮਰਾਹ ਕਰ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਸਾਡਾ ਬਹੁਮਤ ਹੈ, ਅਸੀਂ ਜਿੱਤ ਕੇ ਆਵਾਂਗੇ, ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਸਾਡਾ ਬਣੂਗਾ। ਕਿਉਂਕਿ ਇਸ ਟਾਈਮ ਦਾ ਜਿਹੜਾ ਸਿਨੈਰੀਓ ਅਸੀਂ ਦੇਖੀਏ ਰਣਬੀਰ, ਤਾਂ 16 ਤੇ 20, ਯਾਨੀ ਕਿ 16 ਬੀਜੇਪੀ ਦੀ ਵੋਟ ਹੈ ਤੇ 20, 19 ਪਲੱਸ 1 ਸੰਸਦ ਦੀ ਵੋਟ ਹੁੰਦੀ ਹੈ, 20 ਵੋਟਾਂ ਜਿਹੜੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਜਿਹੜਾ ਗਠਬੰਧਨ ਹੈ ਉਹ ਹੈ। ਯਾਨੀ ਕਿ ਹੁਣ ਜੇ ਆਪਾਂ ਗੱਲ ਕਰ ਲਈਏ, 19 ਵੋਟ ਜਿਹੜੀ ਹੈ ਉਹ ਜਿੱਤਣ ਵਾਸਤੇ ਚਾਹੀਦੀ ਹੈ। ਹੁਣ ਤੁਸੀਂ ਗਠਜੋੜ ਤੁਸੀਂ ਦੇਖੋ ਕਿ 16 ਬੀਜੇਪੀ ਦੇ ਨੇ, ਜੇਕਰ ਉਹਨਾਂ ਨੂੰ 3 ਸੀਟਾਂ ਮਿਲਦੀਆਂ ਤਾਂ ਮੇਅਰ ਬੀਜੇਪੀ ਦਾ ਬਣ ਸਕਦਾ। ਲੇਕਿਨ ਜਿਹੜਾ ਬਹੁਮਤ ਹੈ, ਹੁਣ ਦੀ ਅਸੀਂ ਗੱਲ ਕਰ ਲਈਏ, ਜਿਹੜਾ ਸਿਨੈਰੀਓ ਬਣ ਰਿਹਾ, ਤਾਂ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ ਨਜ਼ਰ ਆ ਰਿਹਾ ਤੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਕਾਂਗਰਸ ਦਾ, ਕਿਉਂਕਿ ਇਹਨਾਂ ਦੀ ਆਪਸੀ ਜਿਹੜੀ ਮੀਟਿੰਗ ਹੋਈ ਸੀ, ਆਪਸੀ ਜਿਹੜੀ ਸਹਿਮਤੀ ਬਣੀ ਹੈ, ਉਹਦੇ ਵਿੱਚ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜਸਬੀਰ ਬੰਟੀ ਤੇ ਉਹਨਾਂ ਦਾ ਜਿਹੜਾ ਤਰੁਣਾ ਮਹਿਤਾ ਹੈ, ਤੇ ਜਿਹੜਾ ਮੇਅਰ ਹੈ ਉਹ ਆਮ ਆਦਮੀ ਪਾਰਟੀ ਦਾ ਹੈਗਾ, ਜਿਹਦੇ ਵਿੱਚ ਪ੍ਰੇਮਲਤਾ ਨੂੰ ਜਿਹੜਾ ਕੈਂਡੀਡੇਟ ਬਣਾਇਆ ਗਿਆ। ਦੂਜੇ ਪਾਸੇ ਬੀਜੇਪੀ ਜ਼ਰੂਰ ਇਹ ਦਾਅਵਾ ਕਰ ਰਹੀ ਹੈ ਤੇ ਕੌਨਫੀਡੈਂਟ ਹੈ ਕਿ ਇਸ ਵਾਰ ਚੰਡੀਗੜ੍ਹ ਦੇ ਵਿੱਚ ਮੇਅਰ, ਸੀਨੀਅਰ
ਮਨੋਜ, ਇਸੇ ਦੇ ਵਿਚਾਲੇ ਸਵਾਲ ਇਹ ਵੀ ਹੈ ਕਿ ਜੋ ਇਹ ਜੋੜ ਤੋੜ ਦੀ ਰਾਜਨੀਤੀ ਚੱਲ ਰਹੀ ਹੈ, ਕਿ ਖਦਸ਼ਾ ਕੀ ਹੈ ਕਿ ਕ੍ਰਾਸ VOTING ਵੀ ਹੋ ਸਕਦੀ ਹੈ, ਕਿਉਂਕਿ ਭਾਜਪਾ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਹਾਲਾਂਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਪਲੜਾ ਜ਼ਰੂਰ ਭਾਰੀ ਹੈ। ਜਿਸ ਢੰਗ ਦੇ ਨਾਲ ਨੰਬਰ ਗੇਮ ਦੀ ਜਦੋਂ ਗੱਲ ਕਰੀਏ, ਨੰਬਰ ਗੇਮ ਦੇ ਤੌਰ ਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਜੋ ਅਲਾਈਅੰਸ ਹੈ ਉਸ ਦਾ ਪਲੜਾ ਭਾਰੀ ਹੈ, ਪਰ ਦੂਜੇ ਪਾਸੇ ਬੀਜੇਪੀ ਵੱਡੇ ਦਾਅਵੇ ਕਰ ਰਹੀ ਹੈ, ਤਾਂ ਕ੍ਰਾਸ VOTING ਦਾ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ। ਕੀ ਅਪਡੇਟ ਰਾਠੀ?
ਦੇਖੋ, ਬਿਲਕੁਲ ਰਣਬੀਰ, ਬਿਲਕੁਲ ਕ੍ਰਾਸ VOTING ਹੋ ਸਕਦੀ ਹੈ। ਬਹੁਤ ਇੰਟਰਸਟਿੰਗ, ਕਿਉਂਕਿ ਦੇਖੋ 16 ਵੋਟ ਤਾਂ ਹੈ ਹੀ ਹੈ ਬੀਜੇਪੀ ਦੇ ਕੋਲ ਔਰ ਬੀਜੇਪੀ ਜਿਸ ਤਰ੍ਹਾਂ ਦਾਅਵਾ ਕਰਦੀ ਨਜ਼ਰ ਆ ਰਹੀ ਹੈ ਕਿ ਸਿਰਫ 3 ਵੋਟਾਂ, ਔਰ ਇਹ ਵੀ ਦਾਅਵਾ ਕਰਦੀ ਨਜ਼ਰ ਆ ਰਹੀ ਹੈ ਕਿ ਜਿਹੜੇ ਦੂਜੀ ਪਾਰਟੀ ਦੇ ਕਾਉਂਸਲਰਸ ਨੇ ਉਹ ਸਾਡੇ ਸੰਪਰਕ ਦੇ ਵਿੱਚ ਨੇ। ਯਾਨੀ ਕਿ ਦੇਖੋ, ਬੀਜੇਪੀ ਇੰਟਰਨਲ ਜਿਹੜੀ ਮੀਟਿੰਗਸ ਹੋ ਰਹੀ ਹੈ, ਕਾਂਗਰਸ ਨੂੰ ਹੁਣ ਡਰ ਪਿਆ ਹੋਇਆ ਹੈ, ਇਸ ਕਰਕੇ ਕਾਂਗਰਸ ਜਿਹੜੇ ਨੇ ਖੁਦ ਉਹਨਾਂ ਦੇ ਲੀਡਰਸ ਲੁਧਿਆਣਾ ਪਹੁੰਚੇ ਹੋਏ ਨੇ ਆਪਣੇ ਕਾਉਂਸਲਰਸ ਨੂੰ ਲੈ ਕੇ। ਆਮ ਆਦਮੀ ਪਾਰਟੀ ਦੀ ਜਿਹੜੀ ਖਬਰ ਆ ਰਹੀ ਹੈ, ਹਾਲਾਂਕਿ ਉਹ ਨਕਾਰਦੇ ਨਜ਼ਰ ਆ ਰਹੇ ਨੇ, ਲੇਕਿਨ ਜਿਹੜੇ ਸਾਡੇ ਕੋਲ ਸੋਰਸਿਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਸਾਰੇ ਕਾਉਂਸਲਰ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹ ਰੋਪੜ 'ਚ ਬੈਠੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਕਾਉਂਸਲਰ ਦੂਜੀ ਪਾਰਟੀ ਦੇ ਸੰਪਰਕ 'ਚ ਨਾ ਹੋਵੇ, ਕਿਉਂਕਿ ਪਿਛਲੀ ਵਾਰੀ ਵੀ ਇਸੇ ਤਰ੍ਹਾਂ ਦੀ ਹੋਈ ਸੀ, 2-3 ਜਿਹੜੇ ਕਾਉਂਸਲਰ ਨੇ ਉਹ ਬੀਜੇਪੀ ਜੁਆਇਨ ਕਰ ਗਏ ਸੀਗੇ ਔਰ ਪਿਛਲੀ ਵਾਰ ਦਾ ਸਿਨੈਰੀਓ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਹੋਈ।
ਜੀ
ਇਸ ਵਾਰ ਕਿਉਂਕਿ ਬਹੁਤ ਹੀ ਘੱਟ ਹੈ, ਸਿਰਫ 3 ਸੀਟਾਂ ਚਾਹੀਦੀ, ਯਾਨੀ ਕਿ ਜੇਕਰ 3 ਵੋਟ ਮਿਲਦੀ ਹੈ ਬੀਜੇਪੀ ਨੂੰ ਤਾਂ ਸਿੱਧਾ ਸਿੱਧਾ ਬੀਜੇਪੀ ਨੂੰ ਇਹਦਾ ਫਾਇਦਾ ਹੋ ਸਕਦਾ ਹੈ, ਮੇਅਰ ਬੀਜੇਪੀ ਦਾ ਬਣ ਸਕਦਾ। ਔਰ ਮੇਅਰ ਦੇ ਵਾਸਤੇ ਪੂਰਾ ਜੋੜ ਤੋੜ ਲਾਇਆ ਜਾ ਰਿਹਾ ਹੈ, ਪੂਰਾ ਇੱਕ ਕਹਿ ਸਕਦੇ ਹਾਂ ਕਿ ਇੱਕ ਪੂਰੀ ਤਰ੍ਹਾਂ ਜਿਹੜੀ ਹੈਗੀ ਹੈ ਇੰਟਰਨਲ ਮੀਟਿੰਗਸ ਚੱਲ ਰਹੀ ਹੈ, ਇੰਟਰਨਲ ਪੋਲਿਟਿਕਸ ਚੱਲ ਰਹੀ ਹੈ ਔਰ ਮੇਅਰ ਦੀ ਸੀਟ ਪਾਉਣ ਵਾਸਤੇ ਜਿਸ ਤਰ੍ਹਾਂ ਦੀ ਚੀਜ਼ਾਂ ਪਿਛਲੀ ਵਾਰੀ ਹੋਈ ਸੀ, ਇਸ ਵਾਰ ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਇਸ ਵਾਰ ਟਰਾਂਸਪੇਰੈਂਟ ਤਰੀਕੇ ਦੇ ਨਾਲ, ਨਿਸ਼ਪਕਸ਼ ਤਰੀਕੇ ਦੇ ਨਾਲ, ਕਿਉਂਕਿ ਇਹ ਮਾਮਲਾ ਕੋਰਟ ਦੇ ਵਿੱਚ ਵੀ ਗਿਆ, ਸੁਪਰੀਮ ਕੋਰਟ ਦੇ ਵਿੱਚ ਵੀ ਗਿਆ, ਆਬਜ਼ਰਵਰ ਜਿਹੜਾ ਅਪਾਇੰਟ ਕਰਨ ਦੀ ਗੱਲ ਕੀਤੀ ਗਈ ਹੈ। ਹਾਲਾਂਕਿ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਸ ਵਾਰ ਪੂਰਾ ਦੇਖਿਆ ਜਾਏਗਾ, ਕਿਉਂਕਿ ਪਿਛਲੀ ਵਾਰੀ ਕਾਫੀ ਵਿਵਾਦ ਹੋਇਆ, ਕਾਫੀ ਵਿਵਾਦ ਹੋਇਆ, ਲੇਕਿਨ ਇਸ ਵਾਰ ਜੇਕਰ ਇੰਟਰਨਲ ਪੋਲਿਟਿਕਸ, ਕਿਉਂਕਿ ਬੀਜੇਪੀ ਇਹ ਬੜੀ ਦਾਅਵੇ ਕਰਦੀ ਨਜ਼ਰ ਆ ਰਹੀ ਹੈ ਕਿ ਇਸ ਵਾਰ ਸਾਡਾ ਹੀ ਮੇਅਰ ਬਣ ਰਿਹਾ ਹੈ, ਸਾਡਾ ਹੀ ਸੀਨੀਅਰ ਡਿਪਟੀ ਮੇਅਰ ਬਣ ਰਿਹਾ ਹੈ ਔਰ ਸਾਡਾ ਹੀ ਸੀਨੀਅਰ ਡਿਪਟੀ ਮੇਅਰ ਦੇ ਨਾਲ ਡਿਪਟੀ ਮੇਅਰ ਬਣ ਰਿਹਾ ਹੈ।
ਜੀ
ਹੁਣ ਦੇਖਣਾ ਹੋਵੇਗਾ, ਕਿਉਂਕਿ ਮੁਕਾਬਲਾ ਬਹੁਤ ਇੰਟਰਸਟਿੰਗ ਹੋ ਚੁੱਕਿਆ ਹੈ, ਹੁਣ ਦੇਖਣਾ ਹੋਵੇਗਾ ਕਿ 19 ਵੋਟਾਂ ਕਿਹਨੂੰ ਮਿਲਦੀ ਹੈ, ਮੇਅਰ ਕਿਸ ਦਾ ਬਣਦਾ ਹੈ, ਇਹ ਬਹੁਤ ਅਹਿਮ ਹੋ ਜਾਂਦਾ ਰਣਬੀਰ ਜੀ।
ਬਿਲਕੁਲ, ਫਿਲਹਾਲ ਦੇ ਲਈ ਸ਼ੁਕਰੀਆ। ਵੱਡੀ ਖਬਰ ਦਾ ਰੁਖ ਕਰ ਰਹੇ ਹਾਂ, ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ 30 ਜਨਵਰੀ ਨੂੰ ਮੇਅਰ ਦੀ ਚੋਣ ਹੋਣੀ ਹੈ ਤੇ ਉਸ ਨੂੰ ਲੈ ਕੇ ਜ਼ੋਰ ਅਜਮਾਇਸ਼ ਜਾਰੀ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਜ਼ੋਰ ਲਾਇਆ ਜਾ ਰਿਹਾ ਹੈ, ਜਿੱਥੇ ਆਪ ਅਤੇ ਕਾਂਗਰਸ ਦਾ ਗੱਠਜੋੜ ਹੈ ਤੇ ਨੰਬਰ ਗੇਮ ਦੇ ਵਿੱਚ ਆਪ ਅਤੇ ਕਾਂਗਰਸ ਭਾਰੀ ਹੈ, ਪਲੜਾ ਭਾਰੀ ਹੈ। ਦੂਜੇ ਪਾਸੇ ਬੀਜੇਪੀ ਲਗਾਤਾਰ ਦਾਅਵੇ ਕਰ ਰਹੀ ਹੈ ਤੇ ਪਿਛਲੇ ਦਿਨੀ ਗੁਰਬਖਸ਼ ਰਾਵਤ ਜਿਹੜੇ ਕਾਂਗਰਸ ਦੇ ਕੌਂਸਲਰ ਸੀ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਇਸ ਲਈ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਆਪਣੇ ਕੌਂਸਲਰਾਂ ਨੂੰ ਬਚਾ ਕੇ ਰੱਖਣ ਦੇ ਲਈ ਕਿ ਜੋੜ ਤੋੜ ਨਾ ਹੋਵੇ, ਕੋਈ ਖਰੀਦੋ ਫਰੋਖਤ ਨਾ ਹੋਵੇ, ਕੋਈ ਲਾਲਚ ਨਾ ਦਿੱਤਾ ਜਾ ਸਕੇ, ਕੋਈ ਦਬਾਅ ਨਾ ਪਾਇਆ ਜਾ ਸਕੇ, ਇਕੱਠੇ ਰੱਖ ਰਹੀਆਂ ਨੇ। ਆਮ ਆਦਮੀ ਪਾਰਟੀ ਆਪਣੇ ਕੌਂਸਲਰਾਂ ਨੂੰ ਲੈ ਕੇ ਰੋਪੜ ਪਹੁੰਚ ਗਈ ਹੈ ਤੇ ਭਾਜਪਾ ਨੇ ਆਪਣੇ ਕੌਂਸਲਰ ਚੰਡੀਗੜ੍ਹ ਤੋਂ ਬਾਹਰ ਸ਼ਿਫਟ ਕਰ ਦਿੱਤੇ ਨੇ, ਜਦਕਿ ਕਾਂਗਰਸ ਆਪਣੇ ਕੌਂਸਲਰਾਂ ਨੂੰ ਲੈ ਕੇ ਲੁਧਿਆਣਾ ਪਹੁੰਚੀ ਹੈ।
ਸਰ ਯੋਗੇਸ਼ ਢਿੰਗਰਾ ਜੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਯੋਗੇਸ਼ ਜੀ, ਕਿਉਂਕਿ ਮੁਕਾਬਲਾ ਜ਼ਰੂਰ ਕਹਿ ਸਕਦੇ ਹਾਂ ਕੜਾ ਹੈ ਤੁਹਾਡਾ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਲਗਾਤਾਰ ਚੱਲ ਰਿਹਾ ਹੈ, ਬੀਜੇਪੀ ਜਿਹੜੀ ਹੈਗੀ ਉਹ ਦਾਅਵਾ ਕਰ ਰਹੀ, ਕਿਸ ਤਰ੍ਹਾਂ ਵੇਖਦੇ ਹੋ ਸਾਰੇ ਸਿਨੈਰੀਓ?
ਮੁਕਾਬਲਾ ਫਿਲਹਾਲ ਤਾਂ ਕੋਈ ਮੁਕਾਬਲਾ ਨਹੀਂ ਜੀ। ਅਸੀਂ ਤਿੰਨੇ ਦੀਆਂ ਤਿੰਨੇ ਪੋਸਟਾਂ ਜਿੱਤਣ ਜਾ ਰਹੇ ਹਾਂ। ਅੱਜ ਦੀ ਡੇਟ 'ਚ ਸਾਡੇ ਕੋਲ 20 ਕੈਂਡੀਡੇਟ ਹੈ ਤੇ ਉਹਨਾਂ ਕੋਲ ਬੀਜੇਪੀ ਕੋਲ 16 ਨੇ। ਤੇ 30 ਜਨਵਰੀ ਨੂੰ ਮੈਂ ਪੂਰੀ ਉਮੀਦ ਹੈ ਤੇ ਪੂਰਾ ਵਿਸ਼ਵਾਸ ਹੈ ਸਾਨੂੰ, ਅਸੀਂ ਤਿੰਨੇ ਦੀਆਂ ਤਿੰਨੇ ਪੋਸਟਾਂ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਇੰਡੀਆ ਗਠਬੰਧਨ ਜਿੱਤਣ ਜਾ ਰਿਹਾ।
ਸਰ, ਕਿਉਂਕਿ ਬੀਜੇਪੀ ਬਾਰ-ਬਾਰ ਇਹ ਕਹਿ ਰਹੀ ਹੈ ਕਿ ਹੋਰ ਵੀ ਕਈ ਕਾਉਂਸਲਰ ਜਿਹੜੇ ਹੈਗੇ ਉਹ ਸਾਡੇ ਸੰਪਰਕ ਦੇ ਵਿੱਚ ਨੇ, ਕਿਤੇ ਨਾ ਕਿਤੇ ਫਿਰ ਕਈ ਚੀਜ਼ਾਂ ਜਿਹੜੀ ਹੈਗੀ ਹੈ ਸਿਨੈਰੀਓ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਲਗਾਤਾਰ ਉਹ ਕਹਿ ਰਹੇ ਸਾਡੀ ਜਿੱਤ ਪੱਕੀ ਹੈ, ਚਾਹੇ ਉਹ ਮੇਅਰ ਦੀ ਗੱਲ ਹੋਵੇ, ਸੀਨੀਅਰ ਡਿਪਟੀ ਮੇਅਰ ਦੀ ਹੋਵੇ, ਡਿਪਟੀ ਮੇਅਰ ਦੀ, ਤਾਂ ਤੁਸੀਂ ਇਸ ਸਾਰੀ ਚੀਜ਼ਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਬੀਜੇਪੀ ਜੋ ਮਰਜ਼ੀ ਦਾਅਵੇ ਕਰ ਲੇ, ਬੀਜੇਪੀ ਦੀ ਸੱਚਾਈ ਲੋਕਾਂ ਨੇ ਦੇਖ ਲਈ ਹੈ। 2021 ਚ ਜਦੋਂ ਇਹ ਚੋਣਾਂ ਹੁੰਦੀਆਂ ਨੇ, ਸਭ ਤੋਂ ਜ਼ਿਆਦਾ ਮੈਂਡੇਟ ਸਾਡੇ ਕੋਲ ਸੀ, ਪਬਲਿਕ ਨੇ ਸਾਨੂੰ ਚੁਣ ਕੇ ਭੇਜਿਆ ਸੀ। ਆਮ ਆਦਮੀ ਪਾਰਟੀ ਦੀਆਂ 14 ਸੀਟਾਂ ਆਈਆਂ ਸੀ ਤੇ ਬੀਜੇਪੀ ਦੀਆਂ 12 ਸੀਟਾਂ ਆਈਆਂ ਸੀ। ਪਰੰਤੂ ਜੋ ਬੀਜੇਪੀ ਦੀ ਧੋਖੇਸ਼ਾਹੀ ਹੈ ਜਾਂ ਕਹਿ ਲਓ ਮਨੀ ਪਾਵਰ, ਮਸਲ ਪਾਵਰ ਜੋ ਇਹ ਯੂਜ਼ ਕਰਦੇ ਨੇ, ਪੂਰੇ ਦੇਸ਼ ਨੇ ਦੇਖ ਲਿਆ। ਮੈਂ ਸਮਝਦਾ ਅੱਜ ਦੀ ਡੇਟ ਵਿੱਚ ਦੇਸ਼ ਨੂੰ ਸਭ ਨਾਲੋਂ ਵੱਡਾ ਖਤਰਾ ਬੀਜੇਪੀ ਪਾਰਟੀ ਤੋਂ ਹੀ ਹੈ।
ਚੰਡੀਗੜ੍ਹ ਦੇ ਵਿੱਚ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਇਲੈਕਸ਼ਨਸ ਨੂੰ ਲੈ ਕੇ ਹੁਣ ਪੂਰੀ ਤਿਆਰੀਆਂ ਹੋ ਚੁੱਕੀ ਹੈ। ਬੀਜੇਪੀ ਦੇ ਸੀਨੀਅਰ ਲੀਡਰ ਦਵਿੰਦਰ ਬਬਲਾ ਜੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਬਲਾ ਜੀ, ਕਿਉਂਕਿ ਇਸ ਵਾਰ ਵੀ ਕਾਫੀ ਮੁਕਾਬਲਾ ਜਿਹੜਾ ਹੈ ਉਹ ਕਾਫੀ ਕੜਾ ਹੈ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕੱਲ੍ਹ ਹੀ ਕਾਂਗਰਸ ਨੂੰ ਝਟਕਾ ਲੱਗਿਆ, ਗੁਰਬਖਸ਼ ਰਾਵਤ ਜਿਹੜੀ ਹੈ ਬੀਜੇਪੀ ਜੁਆਇਨ ਕਰ ਚੁੱਕੀ ਹੈ, ਕਿਸ ਤਰ੍ਹਾਂ ਤੁਸੀਂ ਪੂਰੇ ਸਿਨੈਰੀਓ ਨੂੰ ਦੇਖਦੇ ਹੋ?
ਇਸ ਤਰ੍ਹਾਂ ਜੀ ਕਿ ਵਾਕਈ ਇਸ ਵਾਰ ਦਾ ਜਿਹੜਾ ਇਲੈਕਸ਼ਨ ਹੈਗਾ ਬੜਾ ਹੀ ਰੋਮਾਂਚਿਕ ਹੈ। ਅਸੀਂ 15 15 ਤੋਂ ਕੱਲ ਅਸੀਂ 16 ਹੋ ਗਏ। ਸਾਡੀ ਪਾਰਟੀ ਨੇ ਬਿਲਕੁਲ ਕਲੀਅਰ ਕਰ ਦਿੱਤਾ ਹੈ ਕਿ ਅਸੀਂ ਕੋਈ ਵੀ ਐਸੀ ਚੀਜ਼ ਨਹੀਂ ਕਰਨੀ, ਨਾ ਕੋਈ ਕਿਸੇ ਦੇ ਪਾਰਸ਼ਦ ਨੂੰ ਤੋੜਨਾ। ਆਪਣੇ ਆਪ ਕੋਈ ਬੰਦਾ ਆਂਦਾ ਹੈ ਤੇ welcome ਆ ਉਹਦਾ, ਤੁਸੀਂ ਨਹੀਂ ਮਤਲਬ ਕਿਸੇ ਨੂੰ ਵੀ ਵੋਟ ਵਾਸਤੇ ਕਹਿਣਾ ਜਾਂ ਨਹੀਂ। ਹਾਂ, ਉਹਨਾਂ ਦੀ ਦਿਲ ਦੀ ਆਵਾਜ਼ ਹੋਏਗੀ, ਉਹਨਾਂ ਦੀ ਅੰਤਰਾਤਮਾ ਕਹਿੰਦੀ ਹੋਏਗੀ ਤੇ ਉਹ ਵੋਟ ਪਾ ਦੇਣ। ਅਸੀਂ ਨਾ ਕਿਤੇ ਤੁਸੀਂ ਚੰਡੀਗੜ੍ਹ ਤੋਂ ਬਾਹਰ ਜਾਣਾ ਵਾ, ਕਿਉਂਕਿ ਸਾਡੇ ਦਿੱਲੀ ਇਲੈਕਸ਼ਨ ਹੈਗਾ ਵਾ ਔਰ ਅਸੀਂ ਕੋਈ ਵੀ ਐਸਾ ਕੰਮ ਨਹੀਂ ਕਰਨਾ ਚਾਹੁੰਦੇ ਕਿ ਜਿਹਦਾ ਅਸਰ ਜਿਹੜਾ ਹੈਗਾ ਸਾਡੇ ਦਿੱਲੀ ਇਲੈਕਸ਼ਨ ਤੇ ਪਵੇ।
ਓਕੇ। ਤੋ ਬਬਲਾ ਜੀ, ਤੁਹਾਨੂੰ ਲੱਗਦਾ ਹੈ ਕਿਉਂਕਿ 2 ਦਿਨ ਪਹਿਲਾਂ ਵੀ ਦੇਖਿਆ ਗਿਆ ਕਿ ਆਮ ਆਦਮੀ ਪਾਰਸ਼ਦ ਇੱਕ ਜਿਹੜੀ ਲੇਡੀ ਹੈ ਉਹਦੇ ਵਿੱਚ ਬਗਾਵਤ ਦੇ ਸੁਰ ਜਿਹੜੇ ਦੇਖਣ ਨੂੰ ਮਿਲੇ ਸੀ, ਹਾਲਾਂਕਿ ਜਿੱਦਾਂ ਤੁਸੀਂ ਵੀ ਕਿਹਾ ਕਿ ਪ੍ਰੇਮਲਤਾ ਬੋਲਬਾਲਾ, ਤਾਂ ਇੰਟਰਨਲੀ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਹੈਗਾ ਵਿਵਾਦ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸਿਨੈਰੀਓ ਦੇ?
ਮੈਂ ਦੇਖੋ ਜੀ, ਜੋ ਹੈ ਨਾ ਤਾਂ ਮੈਂ ਉਹਨਾਂ ਨੂੰ ਮਿਲਿਆ ਮੈਂ, ਠੀਕ ਹੈ, ਜੋ ਮੈਂ ਪੜ੍ਹਿਆ ਵਾ ਪੇਪਰਾਂ ਦੇ ਵਿੱਚ ਪੜ੍ਹਿਆ ਵਾ ਜਾਂ ਤੁਹਾਡੇ ਆਹ ਇਲੈਕਟ੍ਰੋਨਿਕ ਮੀਡੀਆ ਤੇ ਥਰੂ ਦੇਖਿਆ ਵਾ, ਨਾ ਅਸੀਂ ਉਹਨਾਂ ਨੂੰ ਕੋਈ ਦੇਖ ਕੇ ਲੈ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਲਕਿ ਸਾਨੂੰ ਇੱਕ ਅੱਧਾ ਫੋਨ ਜ਼ਰੂਰ ਆਇਆ ਵਾ।
ਹੂੰ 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 ਹੂੰ
ਅਸੀਂ ਉਹਨਾਂ ਨੂੰ ਕਿਹਾ ਜੀ ਆਣਾ ਤੇ ਓਪਨਲੀ ਆ ਜਾਓ, ਜਿਵੇਂ ਗੁਰਬਖਸ਼ ਰਾਵਤ ਆਈ ਹੈ, ਆ ਕੇ ਜੁਆਇਨ ਕਰੋ ਤੁਸੀਂ, ਜਿਹੜਾ ਹੈਗਾ ਵਾ ਤੁਹਾਨੂੰ ਇੱਜ਼ਤ ਮਾਣ ਮਿਲੇਗਾ।
ਹੂੰ
ਲੱਗਦਾ ਹੈ ਲੈ ਵੀ ਸ਼ਾਇਦ ਇੱਕ ਅੱਧੇ ਦਿਨ ਦੇ ਵਿੱਚ ਕੋਈ ਇੱਕ ਦੋ ਜਿਹੜੇ ਪਾਰਸ਼ਦ ਹੈ ਉਹ ਆਪਣੇ ਆਪ ਹੀ ਜੁਆਇਨ ਕਰਨਗੇ।